SamanaSadarPolice ਲਗਾਤਾਰ ਨਸ਼ਾ ਜੋ ਵੇਚਦੇ ਹੈ ਉਹਨਾਂ ਦੇ ਖਿਲਾਫ ਆਪਣੀ ਮੁਹਿੰਮ ਚਲਾਈ ਹੋਈ ਹੈ। ਉਸ ਦੇ ਤਹਿਤ ਕੱਲ੍ਹ ਵੀ ਇੱਕ ਕਥਿਤ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਅੱਜ ਇੱਕ ਹੋਰ ਵਿਅਕਤੀ ਗ੍ਰਿਫਤਾਰ ਹੋਇਆ ਜਿਸ ਤੋਂ ਕਿ ਚਿੱਟਾ ਬਰਾਮਦ ਹੋਇਆ। ਸਰਕਾਰ ਦਾ ਜਿਹੜਾ ਕੀ ਹੈ ਦੂਜਾ ਪੜਾਅ ਹੈ ਨਸ਼ਿਆਂ ਦੇ ਯੁੱਧ ਨਸ਼ਿਆਂ ਦੇ ਵਿਰੁੱਧ, ਦੂਜੇ ਪੜਾਅ ਦੇ ਤਹਿਤ ਲਗਾਤਾਰ ਪੁਲਿਸ ਐਕਸ਼ਨ ਦੇ ਵਿੱਚ ਹੈ। ਉਹ ਜਿਹੜੇ ਨਸ਼ਾ ਵੇਚਣ ਵਾਲੇ ਹੈ ਉਹਨਾਂ ਦੇ ਖਿਲਾਫ ਕਾਰਵਾਈ ਵੀ ਕਰ ਰਹੀ ਹੈ। ਉਸ ਦੇ ਤਹਿਤ ਇੱਕ ਜਿਸ ਤਰ੍ਹਾਂ ਦੋ ਵਿਅਕਤੀ ਸਦਰ ਪੁਲਿਸ ਸਮਾਣਾ ਵੱਲੋਂ ਕਾਬੂ ਕੀਤੇ ਗਏ ਹੈ, ਅੱਗੇ ਜਾਂਚ ਅਦਾਲਤ ਵਿੱਚ ਹੋਣੀ ਹੈ, ਲੇਕਿਨ ਕਥਿਤ ਆਰੋਪੀ ਨੇ ਵੀ ਕਿਹਾ ਕਿ ਪਹਿਲੇ ਵੀ ਮੈਂ ਇੱਕ ਦੋ ਵਾਰ ਲੈ ਕੇ ਆਇਆ ਹੂੰ, ਸਾਰਾ ਹੁਣ ਜਾਂਚ ਦਾ ਵਿਸ਼ਾ ਹੈ। ਗੱਲਬਾਤ ਕਰਦੇ ਹਾਂ ਪੁਲਿਸ ਅਧਿਕਾਰੀ ਨਿਰਮਲ ਸਿੰਘ ਜੀ।
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅਸੀਂ ਕੱਲ੍ਹ ਅਗਸਤ 'ਤੇ ਸੀ ਦਾ ਮੈਨੂੰ ਖ- ਖੁਦਾਪੁਰੇ ਚੌਂਕ 'ਚ ਇਨਫੋਰਮੇਸ਼ਨ ਹੋਈ ਕਿ ਉੱਥੇ ਵਿਕਾਸ ਕੁਮਾਰ ਪੁੱਤਰ ਪਵਨ ਕੁਮਾਰ ਵਾਸੀ ਸੇਖੋਂ ਕਲੋਨੀ ਨਸ਼ਾ ਦੇਣ ਦੀ ਅੜ 'ਚ ਬੈਠਾ ਉਡੀਕ ਕਰ ਰਿਹਾ ਕਿਸੇ ਗਾਹਕ ਦੀ ਮਿਆਲ ਮੰਡੀ 'ਚ। ਜੋ ਰੇਡ ਕੀਤੀ ਤਾਂ ਇਹਦੇ ਕੋਲੋਂ ਪੰਦਰਾਂ ਗ੍ਰਾਮ ਹੈਰੋਇਨ ਚਿੱਟਾ ਬਰਾਮਦ ਹੋਇਆ। ਪਹਿਲਾਂ ਅਜੇ ਰਿਕਾਰਡ ਦਾ ਪਤਾ ਕਰਨਾ ਹੈ, ਪਤਾ ਕਰਕੇ ਰਿਕਾਰਡ ਦਾ ਪਤਾ ਕਰਾਂਗੇ।
ਨਹੀਂ ਹੈ ਨਹੀਂ।
ਅੱਜ ਅਦਾਲਤ ਪੇਸ਼ ਕਰਕੇ ਰਿਮਾਂਡ ਕਰਾਂਗੇ, ਜਿੱਥੋਂ ਲੈ ਕੇ ਆਏ ਕਿੱਥੇ ਦੇਣਾ ਸੀ ਇਹਨੇ ਜੀ।
ਠੀਕ ਹੈ, ਕਥਿਤ ਵਿਅਕਤੀ ਨਾਲ ਵੀ ਗੱਲਬਾਤ ਕਰਦੇ ਹਾਂ।
ਬਸ ਜੀ ਮਜਬੂਰ ਹਾਂ ਜੀ, ਪੀਂਦੇ ਹਾਂ ਜੀ ਆਪ ਨਾਲੇ। ਪਹਿਲਾਂ ਹੀ ਇੱਕ ਦੋ ਵਾਰ।